ਹਾਂਜੀ, ਸਭ ਤੋਂ ਪਹਿਲਾਂ ਅੱਜ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣ ਲੱਗੀ ਹਾਂ। ਉਹਦੇ ਵਾਸਤੇ ਆਪਾਂ ਨੂੰ ਕੀ ਕੀ ਚਾਹੀਦਾ, ਤੁਹਾਨੂੰ ਥੰਬਨੇਲ ਦੇਖ ਕੇ ਪਤਾ ਚੱਲ ਹੀ ਗਿਆ ਹੋਣਾ ਕਿ ਆਪਾਂ ਅੱਜ ਵੀਡੀਓ ਕਿਸ ਚੀਜ਼ ਦੀ ਬਣਾਉਣ ਲੱਗੇ ਹਾਂ। ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦੀਆਂ ਨੇ ਮੋਮਬੱਤੀ, ਕੈਂਡਲ, ਤੁਸੀਂ ਕੋਈ ਵੀ ਹੈ ਨਾ ਲੈ ਸਕਦੇ ਹੋ, ਕੋਈ ਦੀਵਾ ਲੈ ਲਓ, ਇੱਕ ਮਾਚਿਸ, ਇੱਕ ਪੈਨ, ਇੱਕ ਪਲੇਟ ਇਸ ਤਰੀਕੇ ਦੀ, ਇੱਕ ਸੀਜ਼ਰ, ਕੈਂਚੀ ਤੇ ਇੱਕ ਚਾਹੀਦੀ ਨੇ ਆਪਾਂ ਨੂੰ ਲੌਂਗ ਇਸ ਤਰੀਕੇ ਦੇ, ਜਿਹਦੇ ਉੱਪਰ ਟੋਪੀ ਹੁੰਦੀ ਹੈ ਨਾ ਇਸ ਤਰੀਕੇ ਦੀ, ਤੇ ਇੱਕ ਚੀਜ਼ ਚਾਹੀਦਾ ਆਪਾਂ ਨੂੰ ਪੇਜ। ਇਹ ਕਿਸ ਚੀਜ਼ ਵਾਸਤੇ ਨੇ, ਅੱਜ ਮੈਂ ਤੁਹਾਡੇ ਨਾਲ ਇਹ ਵੀਡੀਓ ਤਾਂ ਸਾਂਝੀ ਕਰਨ ਲੱਗੀ ਹਾਂ ਕਿਉਂਕਿ ਮੈਨੂੰ ਬਹੁਤ ਭੈਣ ਭਰਾਵਾਂ ਦੇ ਮੈਸੇਜ ਆਉਂਦੇ ਨੇ ਕਿ ਦੀਦੀ ਸਾਨੂੰ ਡਿਪਰੈਸ਼ਨ, ਟੈਨਸ਼ਨ, ਨੈਗੇਟਿਵਿਟੀ ਹੈ ਨਾ, ਵੀ ਬੁਰੇ ਬੁਰੇ ਖਿਆਲ ਇੰਨੇ ਆਉਂਦੇ ਨੇ ਵੀ ਜਿਹੜੀ ਚੀਜ਼ ਹੁੰਦੀ ਵੀ ਨਹੀਂ ਨਾ ਉਹ ਵੀ ਮਹਿਸੂਸ ਹੁੰਦੀ ਰਹਿੰਦੀ ਹੈ ਤੇ ਸਾਨੂੰ ਲੱਗਦਾ ਵੀ ਅਸੀਂ ਜ਼ਿੰਦਗੀ 'ਚ ਜਿਹੇ ਜਿਹੇ ਆਏ ਤੀ ਉਹੇ ਜਿਹੇ ਚਲੇ ਜਾਵਾਂਗੇ। ਕੋਈ ਵੀ ਸਾਡੇ ਘਰ ਦੇ ਵਿੱਚ ਪੋਜ਼ਿਟਿਵ ਫੀਲਿੰਗ ਆ ਹੀ ਨਹੀਂ ਰਹੀ ਸਾਨੂੰ, ਹਨਾ। ਸਾਡੇ ਵਿੱਚ ਪਤਾ ਨਹੀਂ ਕਿਉਂ ਵੀ ਜਿਹੜਾ ਹੈਗਾ ਹੈ ਨਾ ਮੋਟੀਵੇਸ਼ਨ ਦੀ ਲਾ ਲਓ ਬਹੁਤ ਜ਼ਿਆਦਾ ਕਮੀ ਹੋ ਗਈ ਹੈ, ਪੋਜ਼ਿਟਿਵਿਟੀ ਦੀ ਬਹੁਤ ਕਮੀ ਹੋ ਚੁੱਕੀ ਹੈ ਤੇ ਸਾਨੂੰ ਲੱਗਦਾ ਵੀ ਨਹੀਂ ਅਸੀਂ ਹੁਣ ਬਸ ਬੇਕਾਰ ਆ ਹਨਾ, ਜ਼ਿੰਦਗੀ 'ਚ ਸਾਡਾ ਕੁਝ ਨਹੀਂ ਬਣਨ ਵਾਲਾ। ਤੇ ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ, ਇਹ ਚੀਜ਼ਾਂ ਤੁਸੀਂ ਆਪਣੇ ਕੋਲੇ ਲੈ ਲੈਣੀਆਂ ਨੇ। ਸਭ ਤੋਂ ਪਹਿਲਾਂ ਆਪਾਂ ਨੇ ਇੱਕ ਪੇਜ ਲੈਣਾ, ਪੇਜ ਨੂੰ ਆਪਾਂ ਨੇ ਚਾਰ ਸਾਈਡਾਂ ਤੋਂ ਮੋੜ ਕੇ ਇਸ ਤਰੀਕੇ ਨਾਲ ਕਟਿੰਗ ਕਰ ਲੈਣੀ ਹੈ। ਇਸ ਤਰੀਕੇ ਨਾਲ ਆਪਾਂ ਉਹਦੀ ਕਟਿੰਗ ਕਰ ਲੈਣੀ ਹੈ। ਤੁਸੀਂ ਇਹਦੀਆਂ ਘੱਟੋ ਘੱਟ ਦੋ ਚਾਰ ਆਪਣੀਆਂ ਹੋ ਗਈਆਂ ਚਾਰ ਤੇ ਚਾਰ ਅੱਠ, ਅੱਠ ਤੇ ਚਾਰ ਬਾਰਾਂ, ਬਾਰਾਂ ਸਲਿੱਪਾਂ ਹੋ ਗਈਆਂ ਆਪਣੇ ਕੋਲੇ। ਕਿਉਂਕਿ ਆਪਣੇ ਮਨ ਦੇ ਵਿੱਚ ਨਾ ਕਈ ਵਾਰੀ ਡਿਪਰੈਸ਼ਨ, ਟੈਨਸ਼ਨ ਹੋਣ ਦਾ ਕਾਰਨ ਅਜਿਹਾ ਹੁੰਦਾ ਕਿ ਆਪਾਂ ਉਸ ਚੀਜ਼ ਨੂੰ ਆਪਣੇ ਦਿਲ ਤੇ ਲਗਾ ਬੈਠਦੇ ਹਾਂ ਨਾ। ਉਹ ਅੱਜ ਕਿਵੇਂ ਦੂਰ ਹੋਊਗੀ ਇਸ ਚੀਜ਼ ਦੇ ਨਾਲ ਮੈਂ ਤੁਹਾਨੂੰ ਅੱਜ ਦੱਸੂੰਗੀ ਵੀ ਤੁਸੀਂ ਉਹਨੂੰ ਕਿਵੇਂ ਦੂਰ ਕਰ ਸਕਦੇ ਹੋ। ਬਹੁਤ ਹੀ ਆਸਾਨ ਤਰੀਕਾ ਹੈ ਤੇ ਜਦੋਂ ਤੁਸੀਂ ਇਹ ਚੀਜ਼ ਕਰ ਲਈ ਨਾ, ਤੁਹਾਡੇ ਮਾਈਂਡ ਦੇ ਵਿੱਚ, ਤੁਹਾਡੇ ਦਿਮਾਗ ਦੇ ਵਿੱਚ ਕਿ ਤੁਸੀਂ ਨਾ ਹੈਰਾਨ ਰਹਿ ਜਾਓਗੇ ਵੀ ਦੀਦੀ ਐਂ ਵੀ ਹੁੰਦਾ ਹੈਗਾ। ਤੇ ਆਓ ਆਪਾਂ ਜਾਣਦੇ ਆਂਗੇ ਇਸ ਚੀਜ਼ ਬਾਰੇ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੁਹਾਡਾ ਦਿਲੋਂ ਬਹੁਤ-ਬਹੁਤ ਧੰਨਵਾਦ ਜੋ ਤੁਸੀਂ ਮੇਰੇ ਬੇਟੇ ਨੂੰ ਇੰਨੀਆਂ ਵਧਾਈਆਂ ਦਿੱਤੀਆਂ। ਤੁਹਾਡੇ ਸਾਰਿਆਂ ਦੇ ਹਿਰਦੇ ਚੋਂ, ਦਿਲ ਚੋਂ ਧੰਨਵਾਦ ਹੈ। ਵਾਹਿਗੁਰੂ ਜੀ ਤੁਹਾਡੇ ਬੱਚਿਆਂ ਨੂੰ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਬਖਸ਼ਣ। ਤੇ ਇੱਕ ਮੈਂ ਤੁਹਾਡੇ ਨਾਲ ਗੱਲ ਹੋਰ ਕਰਨੀ ਚਾਹੁੰਦੀ ਹਾਂ। ਦੇਖੋ, ਉਸ ਵੀਡੀਓ ਤੇ ਨਾ ਦੋ ਡਿਸਲਾਈਕ ਆਈ ਨੇ, ਜਿਹੜੀ ਕਿ ਆਪਣੀ ਪਹਿਲਾਂ ਇੱਕ ਵੀਡੀਓ ਤੇ ਮੈਨੂੰ ਕਿਸੇ ਨੇ ਕਮੈਂਟ ਕੀਤਾ ਸੀ। ਮੈਂ ਜਦੋਂ ਵੀਡੀਓ ਬੰਦ ਕਰਨ ਦੀ ਕੋਸ਼ਿਸ਼ ਕੀਤੀ ਸੀ ਤਾਂ ਤੁਸੀਂ ਵੀ ਸਾਰੇ ਭੈਣ ਭਰਾਵਾਂ ਨੇ ਮੈਨੂੰ ਸਮਝਾਇਆ ਸੀ, ਪਰ ਮੈਨੂੰ ਲੱਗਿਆ ਵੀ ਨਹੀਂ, ਇਦਾਂ ਦੀ ਕੋਈ ਗੱਲ ਨਹੀਂ। ਕੱਲ ਦੇ ਵਾਲੀ ਵੀਡੀਓ ਤੇ ਮੈਨੂੰ ਪਤਾ ਲੱਗਿਆ ਕਿ ਡਿਸਲਾਈਕ ਕਰਨ ਦਾ ਮਤਲਬ ਇਹੀ ਹੈਗਾ ਕਿ ਉਸ ਨੂੰ ਮੇਰੀ ਵੀਡੀਓ ਤੋਂ ਪ੍ਰੋਬਲਮ ਨਹੀਂ, ਉਸ ਨੂੰ ਸਾਡੀ ਫੈਮਿਲੀ ਤੋਂ ਹੀ ਪ੍ਰੋਬਲਮ ਹੈ। ਕਿਉਂਕਿ ਦੇਖੋ, ਬੇਟੇ ਵਾਲੀ ਵੀਡੀਓ ਦੇ ਵਿੱਚ ਕੋਈ ਅਜਿਹੀ ਗੱਲ ਨਹੀਂ, ਫਿਰ ਵੀ ਡਿਸਲਾਈਕ। ਪਰ ਉਸ ਪਰਮਾਤਮਾ ਦੀ ਮਿਹਰ ਹੋਵੇ ਨਾ ਜਦੋਂ, ਕਹਿੰਦੇ ਉਹਨੂੰ ਕੋਈ ਵੀ ਕੁਝ ਨਹੀਂ ਕਰ ਸਕਦਾ ਹੈਗਾ। ਜਦੋਂ ਉਹ ਕਹਿੰਦੇ ਵੀ ਪਾਤਸ਼ਾਹੀਆਂ ਬਖਸ਼ਦਾ ਨਾ, ਕਹਿੰਦੇ ਕਿ ਕਾਵਾਂ ਦੇ ਕਿਹਾਂ ਤੋਂ ਅਗਰ ਢੱਗੇ ਮਰਨ ਲੱਗ ਜਾਣ ਤਾਂ ਅੱਜ ਨੂੰ ਉਜਾੜ ਭਾਲ ਦਿੰਦੇ। ਤਾਂ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ। ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ ਤੇ ਤਰੱਕੀਆਂ ਬਖਸ਼ਣ। ਤੁਹਾਡੇ ਪੂਰੇ ਪਰਿਵਾਰਾਂ ਦੇ ਵਿੱਚੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਿਘਨ ਹੈ ਜਾਂ ਉਹਨੂੰ ਖਤਮ ਕਰ ਦੇਣ। ਜਿਹੜੀ ਅੱਜ ਮੈਂ ਤੁਹਾਨੂੰ ਇਹ ਵੀਡੀਓ ਦੱਸਣ ਲੱਗੀ ਹਾਂ ਨਾ, ਤੁਸੀਂ ਜਿੰਨੀਆਂ ਵੀ ਡਿਪਰੈਸ਼ਨ ਦੀਆਂ, ਟੈਨਸ਼ਨ ਦੀਆਂ ਦਵਾਈਆਂ ਖਾਂਦੇ ਹੋ, ਕਿਉਂਕਿ ਬਹੁਤ ਭੈਣ ਭਰਾਵਾਂ ਨੂੰ ਇਦਾਂ ਦੀ ਚੀਜ਼ ਹੁੰਦੀ ਹੈਗੀ ਜਿਹੜੀ ਕਿ ਬਹੁਤ ਟੈਨਸ਼ਨ ਹੁੰਦੀ ਹੈ ਨਾ। ਕਈ ਵਾਰੀ ਆਪਾਂ ਨੂੰ ਨਾ ਕਿਸੇ ਇਨਸਾਨ ਤੋਂ ਹੁੰਦੀ ਹੈ ਵੀ ਨਾ ਤਾਂ ਆਪਾਂ ਨੂੰ ਕੁਝ ਕਹਿ ਸਕਦੇ ਹਾਂ ਤੇ ਨਾ ਆਪਾਂ ਉਹਦੀ ਗੱਲ ਨਾ ਉਹ ਕਰ ਸਕਦੇ ਹਾਂ, ਵੀ ਬਸ ਆਪਾਂ ਨੂੰ ਇੱਕ ਅੰਦਰੋਂ ਨਾ ਉਸ ਗੱਲ ਨੂੰ ਦਿਲ ਤੇ ਲਾ ਕੇ, ਉਸ ਗੱਲ ਨੂੰ ਦਿਮਾਗ ਤੇ ਆਪਾਂ ਆਪਣੇ ਤੇ ਇੰਨੀ ਟੈਨਸ਼ਨ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਹਾਂ, ਫਿਰ ਦਵਾਈਆਂ ਲੈ ਲੈ ਕੇ ਖਾ ਖਾ ਕੇ ਆਪਾਂ ਅੱਕ ਚੁੱਕੇ ਹਾਂ। ਤੁਸੀਂ ਇਹ ਚੀਜ਼ ਜਦੋਂ ਕਰੋਗੇ ਨਾ, ਇਹ ਕੋਈ ਜਾਦੂ ਟੂਣਾ ਨਹੀਂ, ਕੋਈ ਟੋਟਕਾ ਨਹੀਂ, ਕੁਛ ਨਹੀਂ ਹੈਗਾ। ਇਹ ਤੁਹਾਡੀ ਇੱਕ ਮਨ ਦੀ ਭੜਾਸ ਹੈ ਜਿਹੜੀ ਕਿ ਆਪਾਂ ਨੇ ਕੱਢਣੀ ਹੈ, ਜਿਹੜੀ ਕਿ ਤੁਸੀਂ ਕਰਨ ਤੋਂ ਬਾਅਦ ਨਾ ਤੁਸੀਂ ਆਪਣੇ ਆਪ ਨੂੰ ਬੜਾ ਫਰੈਸ਼ ਫੀਲ ਕਰੋਗੇ। ਦੇਖੋ, ਨਾ ਤਾਂ ਕਿਸੇ ਦਾ ਦਿਲ ਦੁਖੇਗਾ ਤੇ ਨਾਲੇ ਤੁਹਾਡੀ ਜਿਹੜੀ ਮਨ ਦੀ ਅੰਦਰੋਂ ਜਿਹੜੀ ਭੜਾਸ ਹੈਗੀ ਨਾ, ਉਹ ਨਿਕਲ ਜੇਗੀ। ਕਈ ਵਾਰੀ ਹੁੰਦਾ ਵੀ ਹਾਂ ਆਪਾਂ ਇਹਨੂੰ ਨਾ ਦਿਮਾਗ ਨੂੰ ਰੇਕੀ ਦੀ ਇੱਕ ਪੜ੍ਹਾਈ ਹੈਗੀ, ਉਹਦੇ ਨਾਲ ਨਾ ਅਗਲੇ ਦੇ ਮਾਈਂਡ ਨੂੰ ਨਾ ਇੰਨਾ ਜ਼ਿਆਦਾ ਸ਼ਾਂਤ ਕੀਤਾ ਜਾ ਸਕਦਾ ਹੈਗਾ ਕਿ ਜੋ ਵੀ ਉਹਦੇ ਮਨ ਦੇ ਵਿੱਚ ਚੱਲ ਰਹੀਆਂ ਦੁਵਿਧਾ ਨੇ ਉਹਨਾਂ ਨੂੰ ਖਤਮ ਕੀਤਾ ਜਾ ਸਕਦਾ ਹੈਗਾ। ਇਹ ਵਿੱਦਿਆ ਨਹੀਂ ਹੈ। ਦੇਖੋ, ਤਾਂਹੀਓ ਮੈਂ ਕਹਿੰਦੀ ਹੁੰਦੀ ਹਾਂ ਵੀ ਤੁਸੀਂ ਨਾ ਆਪਣੇ ਮਨ ਨੂੰ ਖੁਦ ਇੰਨੀ ਐਨਰਜੀ ਦੇ ਸਕਦੇ ਹੋ, ਇੰਨਾ ਪੋਜ਼ਿਟਿਵ ਕਰ ਸਕਦੇ ਹੋ, ਹਰ ਇੱਕ ਪਾਸਿਓਂ ਤੁਸੀਂ ਪ੍ਰਤੱਖ ਹੋ ਸਕਦੇ ਹੋ। ਕੁਝ ਵੀ ਅਜਿਹੀ ਚੀਜ਼ ਨਹੀਂ ਜਿਹੜੀ ਤੁਸੀਂ ਨਹੀਂ ਕਰ ਸਕਦੇ। ਅੱਜ ਕੱਲ ਇੱਕ ਬਹਾਨਾ ਵੀ ਮੈਂ ਨਹੀਂ ਕਰ ਸਕਦਾ, ਹਨਾ। ਦੇਖੋ, ਜਿਹੜੇ ਹੁਣ ਮੈਂ ਤੁਹਾਨੂੰ ਉਦੋਂ ਦੱਸੀ ਸੀਗਾ ਵੀ ਪਟੀਸ਼ਨ ਪਾਉਣ ਵਾਲੀ, ਵੀ ਵੀਰ ਦੀ ਪਟੀਸ਼ਨ ਦਾ ਨਾਂ ਪਾਓ, ਹਨਾ, ਵੀ ਤਾਂ ਆਪਾਂ ਨੂੰ ਉਹਦਾ ਕੋਈ ਫਾਇਦਾ ਨਹੀਂ ਹੋਣਾ। ਤਾਂ ਦੋ ਨੇ ਨਾ ਮੈਨੂੰ ਕਮੈਂਟ ਕੀਤਾ, ਇੱਕ ਤਾਂ ਮੈਨੂੰ ਕਹਿੰਦੇ ਜੇ ਤੇਰੇ ਭਰਾ ਨੂੰ ਭੈਣੇ ਉਹ ਹੋਇਆ ਹੁੰਦਾ ਨਾ, ਫਿਰ ਵੀ ਤੂੰ ਇਹ ਗੱਲ ਕਹਿੰਦੀ ਵੀ ਪਟੀਸ਼ਨ ਨਾ ਪਾਓ। ਇੱਕ ਮੈਨੂੰ ਕਹਿੰਦਾ ਕਹਿੰਦਾ ਤੂੰ ਤਾਂ ਕਹਿੰਦਾ ਬੀਬੀ ਕਹਿੰਦਾ ਮਾਤਾ ਜੀ ਦਾ ਨਾਮ ਲੈ ਕੇ ਉਹਨੇ ਕਮੈਂਟ ਕੀਤਾ, ਕਹਿੰਦਾ ਉਹ ਬਣਦੇ, ਕਹਿੰਦਾ ਇਹ ਸਰਸੇ ਵਾਲੇ ਦੀ ਕਹਿੰਦਾ ਚੇਲੀ ਹੋਣੀ ਹੈ ਕੋਈ, ਹਨਾ। ਦੇਖੋ, ਤੁਹਾਡੀ ਇਹੀ ਦੋ ਜਣੇ ਨੇ ਜਿਹੜੇ ਮੈਨੂੰ ਡਿਸਲਾਈਕ ਕਰਦੇ ਨੇ, ਦੋ ਹੀ ਆਉਂਦੇ ਹੁੰਦੇ ਨੇ ਆਪਣੀ ਹਰੇਕ ਵੀਡੀਓ ਤੇ, ਉਹ ਕਹਿੰਦੇ ਨਿੰਦਕ ਮੇਰੇ ਕੱਪੜੇ ਧੋਵੈ ਨਾ। ਤੁਹਾਡਾ ਵੀ ਧੰਨਵਾਦ ਜੋ ਤੁਸੀਂ ਮੈਨੂੰ ਡਿਸਲਾਈਕ ਕਰਦੇ ਹੋ, ਉਹਦੇ ਨਾਲ ਮੇਰੀ ਵੀਡੀਓ ਹੋਰ ਚੱਲਦੀਆਂ ਨੇ, ਇਹ ਚ ਵਿੱਚ ਤੁਹਾਡਾ ਵੀ ਦਿਲੋਂ ਧੰਨਵਾਦ ਹੈਗਾ, ਹਨਾ। ਤੇ ਦੇਖੋ, ਕੱਲ ਹੀ ਤੁਸੀਂ ਨਿਊਜ਼ ਦੇ ਵਿੱਚ ਸੁਣ ਲੈਂਦੇ, ਮੋਬਾਈਲਾਂ ਤੇ ਵੀ ਆ ਗਿਆ ਕਿ ਜਿਹੜੀਆਂ ਤੁਸੀਂ ਪਟੀਸ਼ਨਾਂ ਪਾਈਆਂ ਨੇ ਉਸ ਦਾ ਵੀਰ ਜੀ ਨੂੰ ਕੋਈ ਫਾਇਦਾ ਨਹੀਂ, ਉਹ ਸਾਰੀਆਂ ਖਾਰਜ ਹੋ ਚੁੱਕੀਆਂ ਨੇ। ਤੇ ਆਓ ਅੱਜ ਮੈਂ ਤੁਹਾਡੇ ਡਿਪਰੈਸ਼ਨ ਖਤਮ ਕਰਨ ਦੀ ਇੱਕ ਦਵਾਈ ਬਣਾਉਣ ਲੱਗੀ ਹਾਂ। ਜਿਹੜੇ ਜਿਹੜੇ ਵੀ ਭੈਣ ਭਰਾਵਾਂ ਨੂੰ ਡਿਪਰੈਸ਼ਨ ਤੇ ਟੈਨਸ਼ਨ ਦੀ ਬਿਮਾਰੀ ਹੈ, ਤੁਹਾਨੂੰ ਕਿਸੇ ਵੀ ਇਨਸਾਨ ਤੇ ਨਾ ਬਹੁਤ ਗੁੱਸਾ ਹੈਗਾ ਵੀ ਤੁਸੀਂ ਪਰ ਉਹਨੂੰ ਕੁਝ ਕਹਿ ਨਹੀਂ ਸਕਦੇ ਹੈਗੇ, ਤਾਂ ਤੁਸੀਂ ਨਾ ਇਸ ਚੀਜ਼ ਨੂੰ ਨਾ ਲਗਾਤਾਰ ਘੱਟੋ ਘੱਟ ਪੰਜ ਛੇ ਦਿਨ ਲਗਾਤਾਰ ਕਰਿਓ, ਫਿਰ ਦੇਖਿਓ ਤੁਹਾਡਾ ਮਨ ਕਿੰਨਾ ਫਰੈਸ਼ ਹੋਊਗਾ ਤੇ ਕਿੰਨਾ ਤੁਹਾਡਾ ਗੁਰਬਾਣੀ ਦੇ ਵਿੱਚ ਵੀ ਮਨ ਲੱਗੇਗਾ, ਤੁਹਾਡੇ ਕੰਮ ਦੇ ਵਿੱਚ ਵੀ ਲੱਗੇਗਾ, ਤੁਹਾਨੂੰ ਨਾ ਪੋਜ਼ਿਟਿਵਿਟੀ ਇੰਨੀ ਫੀਲ ਆਏਗੀ। ਦੇਖੋ, ਡਿਪਰੈਸ਼ਨ ਦੇ ਨਾਲ ਤੁਸੀਂ ਨਾ ਬਹੁਤ ਆਪਣੇ ਦਿਮਾਗ ਨੂੰ, ਆਪਣੇ ਦਿਲ ਨੂੰ, ਆਪਣੇ ਸਰੀਰ ਨੂੰ ਬਿਮਾਰੀਆਂ ਲਾ ਰਹੇ ਹੋ, ਕਿਉਂਕਿ ਇਹ ਤੁਸੀਂ ਇਹ ਚੀਜ਼ ਜਿਹੜੀ ਟੈਨਸ਼ਨ ਹਰ ਟਾਈਮ ਦਿਮਾਗ ਵਿੱਚ ਸੋਚਦੇ ਤੁਹਾਨੂੰ ਬ੍ਰੇਨ ਟਿਊਮਰ ਵੀ ਹੋ ਸਕਦਾ ਹਨਾ, ਤੁਹਾਡਾ ਬ੍ਰੇਨ ਹੈ ਜਿਹੜਾ ਉਹ ਡੈਡ ਵੀ ਹੋ ਸਕਦਾ। ਜਿਹੜੇ ਸਟੰਟ ਵਗੈਰਾ ਹਾਰਟ ਵਗੈਰਾ ਚ ਪੈਂਦੇ ਆ, ਉਹ ਸਿਰਫ ਟੈਨਸ਼ਨ ਡਿਪਰੈਸ਼ਨ ਕਰਕੇ ਹੀ ਨੇ ਹਨਾ। ਤੇ ਆਓ ਆਪਾਂ ਤੁਹਾਨੂੰ ਇੱਕ ਚੀਜ਼ ਦੱਸਦੇ ਹਾਂ। ਇਸ ਤਰੀਕੇ ਨਾਲ ਤੁਸੀਂ ਸਲਿੱਪਾਂ ਕੱਟ ਲੈਣੀਆਂ ਨੇ।
ਤਾਂ ਤੁਸੀਂ ਨੇ ਨਾ, ਤੁਹਾਨੂੰ ਕਿਸੇ ਇਨਸਾਨ ਤੇ ਗੁੱਸਾ ਹੈਗਾ ਜਾਂ ਤੁਹਾਡਾ ਕੋਈ ਕੰਮ ਨਹੀਂ ਬਣ ਰਿਹਾ ਜਾਂ ਤੁਹਾਨੂੰ ਕੋਈ ਬੁਰਾਈ ਹੈ ਹਨਾ, ਜਿਹੜੀ ਕਿ ਆਪਣੇ ਅੰਦਰ ਹੁੰਦੀ ਹੈ ਵੀ ਆਪਾਂ ਨੂੰ ਇਹ ਉਹੀ ਹੁੰਦਾ। ਜਿਵੇਂ ਤੁਸੀਂ ਲਾ ਲਓ, ਮੈਂ ਇੱਥੇ ਲਿਖਦੀ ਹਾਂ ਵੀ ਮੈਨੂੰ ਗੁੱਸਾ ਬਹੁਤ ਆਉਂਦਾ, ਅੱਜ ਤੋਂ ਬਾਅਦ ਮੈਂ ਗੁੱਸਾ ਨਹੀਂ ਕਰੂੰਗਾ। ਇੱਥੇ ਲਿਖਣਾ ਹੈ, ਮੈਂ ਗੁੱਸਾ ਛੱਡ ਦਿੱਤਾ, ਵਾਹਿਗੁਰੂ ਜੀ ਮੈਂ ਅੱਜ ਤੋਂ ਬਾਅਦ ਕਦੇ ਗੁੱਸਾ ਨਹੀਂ ਕਰਾਂਗਾ। ਦੂਸਰੀ ਤੇ ਆਪਾਂ ਨੇ ਲਿਖ ਲੈਣਾ, ਮੈਂ ਮਿਹਨਤ ਕਰਕੇ ਵੱਡੀ ਨੌਕਰੀ ਪ੍ਰਾਪਤ ਕਰਾਂਗਾ। ਮੈਂ ਜੋ ਚਾਹੁੰਦਾ ਹਾਂ ਜਾਂ ਚਾਹੁੰਦੀ ਹਾਂ ਉਹ ਜ਼ਰੂਰ ਵਾਹਿਗੁਰੂ ਜੀ ਮੈਨੂੰ ਦੇਣਗੇ। ਕੁਛ ਵੀ ਹੈ ਤੁਹਾਡੇ 'ਚ ਹਨਾ, ਸਭ ਤੋਂ ਪਹਿਲਾਂ ਤੁਸੀਂ ਨੇ ਉਹ ਚੀਜ਼ਾਂ ਲਿਖਣੀਆਂ ਨੇ ਜਿਹੜੀਆਂ ਕਿ ਤੁਸੀਂ ਪ੍ਰਾਪਤ ਕਰਨੀਆਂ ਚਾਹੁੰਦੇ ਹੋ ਵੀ ਹਾਂ ਮੈਂ ਮਿਹਨਤ ਕਰਕੇ ਨੌਕਰੀ ਪਾਉਂਗਾ, ਮੈਨੂੰ ਵਾਹਿਗੁਰੂ ਜੀ ਜ਼ਰੂਰ ਕਿਸਮਤ ਬਦਲਣਗੇ, ਮੈਂ ਜੋ ਚਾਹੁੰਦਾ ਵਾਹਿਗੁਰੂ ਜੀ ਜ਼ਰੂਰ ਦੇਣਗੇ, ਮੈਨੂੰ ਪਤਾ ਹੈ ਵਾਹਿਗੁਰੂ ਜੀ ਤੁਸੀਂ ਦੇ ਰਹੇ ਹੋ। ਦੇਖੋ, ਅੱਧੀਆਂ ਪਰਚੀਆਂ ਤੇ ਤੁਸੀਂ ਲਿਖਣਾ ਹੈ, ਜਿਵੇਂ ਮੈਂ ਲਿਖਦੀ ਹਾਂ, ਮੈਂ ਗੁੱਸਾ ਬਹੁਤ ਕਰਦਾ, ਅੱਜ ਤੋਂ ਨਹੀਂ ਕਰਾਂਗਾ। ਮੈਂ ਝੂਠ ਬੋਲਦਾ, ਮੈਂ ਅੱਜ ਤੋਂ ਨਹੀਂ ਬੋਲਾਂਗਾ। ਮੈਂ ਟੈਨਸ਼ਨ ਕਰਦਾ, ਮੈਂ ਅੱਜ ਤੋਂ ਟੈਨਸ਼ਨ ਨਹੀਂ ਕਰਾਂਗਾ। ਮੈਨੂੰ ਕੋਈ ਬਿਮਾਰੀ ਨਹੀਂ, ਮੈਂ ਤੰਦਰੁਸਤ ਹਾਂ। ਜੋ ਵੀ ਤੁਹਾਡੇ ਮਨ ਦੀ ਭੜਾਸ ਹੈ, ਤੁਸੀਂ ਕੋਈ ਇਨਸਾਨ ਹੈਗਾ, ਜਿਵੇਂ ਤੁਸੀਂ ਲਾ ਲਓ ਵੀ ਤੁਸੀਂ ਆਪਣੇ ਸੱਸ ਤੋਂ, ਆਪਣੇ ਸਹੁਰੇ ਤੋਂ, ਆਪਣੇ ਭਰਾ ਤੋਂ, ਆਪਣੇ ਪਤੀ ਤੋਂ, ਆਪਣੇ ਪੁੱਤਰ ਤੋਂ, ਧੀ ਤੋਂ, ਕਿਸੇ ਤੋਂ ਵੀ ਦੁਖੀ ਹੋ, ਤਾਂ ਤੁਸੀਂ ਉਹਦਾ ਨਾਮ ਲਿਖੋ ਵੀ ਅੱਜ ਤੋਂ ਬਾਅਦ ਮੈਨੂੰ ਇਹ ਇਨਸਾਨ ਕੁਝ ਵੀ ਕਹਿੰਦਾ, ਮੈਂ ਆਪਣੇ ਦਿਲ ਤੇ ਇਸ ਦੀ ਗੱਲ ਨਹੀਂ ਲਾਵਾਂਗਾ। ਵਾਹਿਗੁਰੂ ਜੀ ਮੈਨੂੰ ਭਰੋਸਾ ਹੈ ਕਿ ਤੁਸੀਂ ਇਸ ਇਨਸਾਨ ਨੂੰ ਜ਼ਰੂਰ ਬਦਲੋਗੇ, ਇਸ ਨੂੰ ਆਪਣੀ ਗਲਤੀ ਦਾ ਅਹਿਸਾਸ ਜ਼ਰੂਰ ਹੋਵੇਗਾ। ਜੋ ਵੀ ਤੁਹਾਡੇ ਮਨ ਦੇ ਵਿੱਚ ਹੈਗਾ ਤੁਸੀਂ ਨੇ ਉਹ ਸਾਰੀ ਭੜਾਸ ਕੱਢ ਲੈਣੀ ਹੈ। ਉਸ ਤੋਂ ਬਾਅਦ ਕਰਨਾ ਕੀ ਹੈ, ਜਿਹੜੇ ਇਹ ਲੌਂਗ ਨੇ ਨਾ, ਇਹ ਲੌਂਗ ਨੇ, ਇਹਨਾਂ ਨੂੰ ਇੱਕ ਇੱਕ ਪਰਚੀ ਦੇ ਵਿੱਚ ਤੁਸੀਂ ਰੱਖ ਲੈਣਾ ਇਸ ਤਰੀਕੇ ਦੇ ਨਾਲ। ਬਸ ਸਾਰੀਆਂ ਪਰਚੀਆਂ ਦੇ ਵਿੱਚ ਰੱਖ ਲੈਣਾ। ਤੁਸੀਂ ਦਸ ਬਣਾ ਲਓ, ਪੰਜ ਬਣਾ ਲਓ, ਜਿੰਨਾ ਤੁਹਾਡੇ ਮਨ ਦੀ ਭੜਾਸ ਹੈਗੀ ਮਤਲਬ ਕਿ ਵੀ ਉਹ ਤੁਸੀਂ ਲਿਖ ਦਿਓ। ਕਿਉਂਕਿ ਅੱਜ ਕੱਲ ਮੈਂ ਤੁਹਾਨੂੰ ਦੱਸਾਂ ਵੀ ਕਿਸੇ ਨਾਲ ਵੀ ਆਪਦੇ ਮਨ ਦੀ ਗੱਲ ਸ਼ੇਅਰ ਨਹੀਂ ਕਰਨੀ। ਕਿਸੇ ਦੋਸਤ ਨੂੰ ਦੱਸੋਗੇ, ਉਹ ਤੁਹਾਡੀ ਇੱਕ ਵਾਰੀ ਸੁਣ ਲੇਗਾ ਤੇ ਬਾਹਰ ਜਾ ਕੇ ਉਹ ਤੁਹਾਡਾ ਮਜ਼ਾਕ ਹੀ ਉਡਾਏਗਾ। ਉਸ ਤੋਂ ਬਾਅਦ ਤੁਸੀਂ ਕਰਨਾ ਕੀ ਹੈਗਾ, ਇੱਕ ਕੈਂਡਲ ਜਲਾ ਲਿਆ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਕੋਈ ਬਰਤਨ ਲੈ ਲੈਣਾ, ਉਹ ਸਾਰੀਆਂ ਸਲਿੱਪਾਂ ਨੂੰ ਜਲਾ ਦੇਣਾ ਤੇ ਆਪਣੇ ਮਨ ਦੇ ਵਿੱਚ ਸੋਚਣਾ ਕਿ ਅੱਜ ਤੋਂ ਬਾਅਦ ਵਾਹਿਗੁਰੂ ਜੀ, ਜੋ ਵੀ ਮੇਰੇ ਵਿੱਚ ਬੁਰਾਈਆਂ ਸੀ, ਜੋ ਵੀ ਮੇਰੇ ਮਨ ਦੇ ਵਿੱਚ ਟੈਨਸ਼ਨ ਸੀ, ਜੋ ਵੀ ਮੈਨੂੰ ਦੁਖੀ ਕਰਦਾ ਸੀਗਾ ਕੋਈ ਵੀ, ਤਾਂ ਵਾਹਿਗੁਰੂ ਜੀ ਅੱਜ ਮੈਂ ਉਹਨਾਂ ਨੂੰ ਸਾਰਿਆਂ ਨੂੰ ਇਸ ਚੀਜ਼ ਦੇ ਵਿੱਚ, ਇਸ ਅਗਨ ਦੇ ਵਿੱਚ ਭੇਟ ਕਰਤਾ, ਇਹਨੂੰ ਜਲਾਤਾ। ਅੱਜ ਤੋਂ ਬਾਅਦ ਮੈਂ ਆਪਣੀ ਜ਼ਿੰਦਗੀ ਦਾ ਇੱਕ ਨਵਾਂ ਸਿਰਾ ਸ਼ੁਰੂ ਕਰੂੰਗਾ। ਮੇਰੇ ਮਨ ਤੇ ਹੁਣ ਕਿਸੇ ਵੀ ਤਰੀਕੇ ਦੇ ਕੋਈ ਵੀ ਡਿਪਰੈਸ਼ਨ, ਕੋਈ ਵੀ ਟੈਨਸ਼ਨ ਕੁਛ ਨਹੀਂ ਹੈਗੀ। ਵਾਹਿਗੁਰੂ ਜੀ ਮੈਨੂੰ ਮਾਫ ਕਰਨਾ ਕਿ ਮੈਂ ਤੇਰੇ ਬਣਾਏ ਹੋਏ ਇਸ ਸਰੀਰ ਦੀ ਕਦਰ ਨਹੀਂ ਕੀਤੀ। ਅੱਜ ਤੋਂ ਬਾਅਦ ਮੈਂ ਖੁਦ ਨੂੰ ਪਿਆਰ ਕਰਾਂਗਾ, ਮੈਂ ਖੁਦ ਵਾਸਤੇ ਜੀਵਾਂਗਾ ਵਾਹਿਗੁਰੂ ਜੀ। ਕਿਉਂਕਿ ਦੇਖੋ ਬੁਢੇਪੇ ਦੇ ਅੱਗੇ ਅੱਗੇ ਆਪਾਂ ਜਾ ਹੀ ਜਾ ਰਹੇ ਹਾਂਗੇ ਤੇ ਉਹ ਆਪਾਂ ਨੂੰ ਨਾ ਬਹੁਤ ਜ਼ਿਆਦਾ ਦੁਖੀ ਕਰ ਰਿਹਾ। ਇਹ ਚੀਜ਼ ਮੈਂ ਤੁਹਾਨੂੰ ਤਾਂ ਦੱਸੀ ਹੈਗੀ ਕਿਉਂਕਿ ਕਈ ਵਾਰੀ ਨਾ ਆਪਣੇ ਮਨ ਦੇ ਵਿੱਚ ਨਾ ਇੰਨਾ ਗੁੱਸਾ, ਜਿਵੇਂ ਕਿ ਲਾ ਲਓ ਕਿਸੇ ਭੈਣ ਦਾ ਪਤੀ ਨਾ ਸ਼ਰਾਬ ਪੀਂਦਾ, ਪਰ ਉਹ ਉਹਨੂੰ ਕੁਝ ਨਹੀਂ ਕਹਿ ਸਕਦੇ। ਤਾਂ ਤੁਸੀਂ ਨਾ ਇਹ ਚੀਜ਼ਾਂ ਲਿਖ ਕੇ ਨਾ ਜਲਾ ਦੇਣੀਆਂ। ਤੁਸੀਂ ਕਹਿਣਾ ਵੀ ਬਸ ਵਾਹਿਗੁਰੂ ਜੀ ਮੈਨੂੰ ਪਤਾ ਹੈ ਕਿ ਤੁਸੀਂ ਮੇਰੇ ਪਤੀ ਨੂੰ ਜ਼ਰੂਰ ਇਸ ਨਸ਼ੇ ਤੋਂ ਛਡਾਓਗੇ ਵਾਹਿਗੁਰੂ ਜੀ, ਕਿਉਂਕਿ ਤੇਰੇ ਤੋਂ ਬਿਨਾਂ ਹੋਰ ਕੋਈ ਨਹੀਂ ਹੈਗਾ। ਹੁਣ ਦੇਖੋ ਉਧਰ ਹੜ੍ਹ ਆ ਰਹੇ ਨੇ, ਕਿੰਨਾ ਨੁਕਸਾਨ ਹੋ ਰਿਹਾ, ਪਰ ਕਿਉਂ ਹੋ ਰਿਹਾ ਇਹ ਵੀ ਤੁਹਾਨੂੰ ਪਤਾ ਹੈ ਕਿ ਆਪਾਂ ਕੁਦਰਤ ਦੇ ਨਾਲ ਇੰਨੀ ਛੇੜਛਾੜ ਕਰ ਰਹੇ ਹਾਂ। ਸਮੁੰਦਰਾਂ ਦੇ ਜਿੱਥੇ ਨਦੀਆਂ ਦਾ ਵਹਾਅ ਹੈ, ਜਿੱਥੇ ਨਦੀਆਂ ਦੀ ਢਲਾਣ ਹੈਗੀ, ਉੱਥੇ ਘਰ ਪਾ ਲਏ। ਹੁਣ ਦੇਖੋ ਜਿਹੜੀ ਸਰਸਾ ਨਦੀ ਸੀ ਉਹ ਫਤਿਹਗੜ੍ਹ ਸਾਹਿਬ ਜਿੱਥੇ ਠੰਡਾ ਬੁਰਜ ਉੱਥੇ ਤੱਕ ਚੱਲਦੀ ਸੀ, ਪਰ ਹੁਣ ਸ਼ਹਿਰ ਦੇਖੋ ਕਿੱਥੇ ਤੱਕ ਵਸਿਆ। ਇਹ ਕੁਦਰਤ ਕਹਿੰਦੇ ਜਦੋਂ ਆਪਣਾ, ਹੁਣ ਆਪਾਂ ਹੀ ਲਾ ਲਓ ਆਪਣੀ ਕੋਈ ਜ਼ਮੀਨ ਦੱਬ ਲੈਂਦਾ ਹੈ ਨਾ, ਤਾਂ ਆਪਾਂ ਉਹਦੇ ਕਿੰਨਾ ਮਰਨ ਤੱਕ ਜਾਂਦੇ ਹਾਂ। ਆਪਾਂ ਕਹਿੰਦੇ ਵੀ ਪਤਾ ਨਹੀਂ ਕਦੋਂ ਸਦੀਆਂ 'ਚ ਆਪਾਂ ਆਪਣੀ ਉਹ ਜ਼ਮੀਨ ਕਢਾ ਲੈਣੀ ਹੈ। ਉਹ ਤਾਂ ਫਿਰ ਵੀ ਕੁਦਰਤ ਦਾ ਸਿਧਾਂਤ ਹੈ ਜਿਹੜਾ ਕਿ ਕਲਯੁਗ ਦੇ ਵਿੱਚ ਨਾ ਪਾਪ ਵੱਧ ਰਿਹਾ ਹੈ ਨਾ। ਉਹ ਕਹਿੰਦੇ ਹੁੰਦੇ ਨੇ, ਮੈਂ ਤੁਹਾਨੂੰ ਇੱਕ ਦਿਨ ਵੀਡੀਓ ਵੀ ਪਹਿਲਾਂ ਵੀ ਪਾਈ ਸੀ ਕਿ ਚੰਗੇ ਵੀ ਉਹਦੇ ਵਿੱਚ ਮਾਰੇ ਜਾਣਗੇ, ਜਿਨ੍ਹਾਂ ਨੇ ਪਾਪ ਕੀਤਾ ਉਹ ਤਾਂ ਜਾਣਗੇ ਹੀ ਜਾਣਗੇ, ਹਨਾ। ਇਹ ਨੁਕਸਾਨ ਸਾਰਿਆਂ ਦੀ ਹੋਣਾ, ਕਿਉਂਕਿ ਦੁਨੀਆ ਨੇ ਜਦੋਂ ਖਤਮ ਹੋਣਾ ਉਹ ਜਲ ਦੇ ਨਾਲ ਹੀ ਹੋਣਾ। ਤਬਾਹੀ ਤੁਸੀਂ ਦੇਖ ਹੀ ਚੁੱਕੇ ਹੋ, ਸ਼ੁਰੂ ਹੋ ਰਹੀ ਹੈ, ਇਹ ਅੱਗੇ ਅੱਗੇ ਹੋਰ ਵਧਣੀ ਹੈ। ਤਾਂ ਪਲੀਜ਼ ਸੰਭਲ ਜੋ, ਹਜੇ ਵੀ ਦਰਖਤ ਲਗਾਓ, ਪਾਣੀ ਦੀ ਕਦਰ ਕਰੋ ਤੇ ਇਹ ਚੀਜ਼ ਨੂੰ ਤੁਸੀਂ ਨੇ ਨਾ ਜ਼ਰੂਰ ਕਰਨਾ ਜਿਹੜੀ ਮੈਂ ਤੁਹਾਨੂੰ ਅੱਜ ਦੱਸੀ ਹੈਗੀ। ਤੇ ਉਸ ਤੋਂ ਬਾਅਦ ਜਿੰਨਾ ਵੀ ਤੁਹਾਨੂੰ ਟੈਨਸ਼ਨ ਹੈ, ਡਿਪਰੈਸ਼ਨ ਹੈ, ਕਿਉਂਕਿ ਇੱਕ ਭੈਣ ਮੈਨੂੰ ਕਹਿੰਦੀ ਸੀ ਦੀਦੀ ਮੈਨੂੰ ਬਾਰਾਂ ਸਾਲ ਹੋ ਗਏ ਦਵਾਈ ਖਾਂਦੀ ਨੂੰ। ਭੈਣੇ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਹੈ ਹਨਾ, ਕਿਸੇ ਵੀ ਭੈਣ ਭਰਾ ਨੂੰ ਡਿਪਰੈਸ਼ਨ ਦੀ, ਟੈਨਸ਼ਨ ਦੀ ਬਿਮਾਰੀ ਹੈ ਨਾ, ਤਾਂ ਤੁਸੀਂ ਇਹ ਚੀਜ਼ ਨੂੰ ਜ਼ਰੂਰ ਕਰਨਾ। ਤੇ ਉਸ ਤੋਂ ਬਾਅਦ ਹੁਣ ਮੈਂ ਤੁਹਾਨੂੰ ਇੱਕ ਚੀਜ਼ ਦੱਸਦੀ ਹਾਂ ਜਿਹੜੀ ਕਿ ਤੁਸੀਂ ਨੇ ਕਰਨੀ ਹੈਗੀ। ਸਭ ਤੋਂ ਪਹਿਲਾਂ ਤੁਸੀਂ ਨੇ ਕਰਨਾ ਕੀ ਹੈਗਾ, ਤੁਸੀਂ ਨੇ ਲੈਣਾ ਹੈ ਬਦਾਮਾਂ ਦਾ ਤੇਲ, ਥੋੜਾ ਜਿਹਾ ਤੁਸੀਂ ਉਹਦੇ ਵਿੱਚ ਪਾ ਲੈਣਾ ਸਰੋਂ ਦਾ ਤੇਲ ਤੇ ਥੋੜਾ ਜਿਹਾ ਤੁਸੀਂ ਪਾ ਲੈਣਾ ਉਹਦੇ ਵਿੱਚ ਆਂਵਲੇ ਦਾ ਤੇਲ। ਤਿੰਨਾਂ ਨੂੰ ਮਿਕਸ ਕਰ ਲੈਣਾ। ਮਿਕਸ ਕਰਕੇ ਤੁਸੀਂ ਨੇ ਹਰ ਰੋਜ਼ ਆਪਣੇ ਸਿਰ ਦੇ ਵਿੱਚ ਇੱਕ ਕਾਟਨ ਦਾ ਰੂੰ ਦਾ ਫੰਬਾ ਲੈ ਕੇ ਆਪਣੇ ਨਾ ਜਿਹੜੇ ਆਪਣੇ ਇਹ ਤਾਲੂ ਆਪਾਂ ਕਹਿ ਦਿੰਦੇ ਆ ਨਾ, ਇੱਥੇ ਜ਼ਰੂਰ ਰੱਖਣਾ। ਹਫ਼ਤੇ 'ਚ ਇੱਕ ਵਾਰ ਜਾਂ ਦੋ ਵਾਰ ਆਪਣੀ ਨਾ ਸਾਰੇ ਸਰੀਰ ਦੀ, ਆਪਣੇ ਮਤਲਬ ਕਿ ਬਾਡੀ ਦੀ, ਆਪਣੇ ਮੱਥੇ ਦੀ, ਆਪਣੇ ਸਿਰ ਦੀ ਨਾ ਮਸਾਜ ਤੇ ਮਾਲਿਸ਼ ਜ਼ਰੂਰ ਕਰਵਾਉਣੀ ਹੈ। ਸ਼ਾਮ ਨੂੰ ਸੌਣ ਵੇਲੇ ਨਾ ਤੁਸੀਂ ਆਪਣੇ ਜਿਹੜਾ ਮੈਂ ਤੇਲ ਦੱਸਿਆ ਇਹਨੂੰ ਨਾ ਆਪਣੇ ਪੈਰਾਂ ਦੀਆਂ ਤਲੀਆਂ ਦੇ ਨੀਚੇ ਇਸ ਤਰੀਕੇ ਨਾਲ ਮਾਲਿਸ਼ ਕਰਨੀ ਹੈ ਤੇ ਹੱਥਾਂ ਤੇ ਵੀ ਮਾਲਿਸ਼ ਕਰਨੀ ਹੈ ਤੇ ਆਪਣੀਆਂ ਪੁੜਪੜੀਆਂ ਦੇ ਵਿੱਚ ਇਸ ਚੀਜ਼ ਦੇ ਵਿੱਚ ਤੁਸੀਂ ਨੇ ਇਸ ਚੀਜ਼ ਦੀ ਮਾਲਿਸ਼ ਕਰਨੀ ਹੈ। ਤੇ ਤਿੰਨ ਬੂੰਦਾਂ ਆਪਣੀ ਧੁੰਨੀ ਦੇ ਵਿੱਚ ਇਸ ਦੀਆਂ ਪਾਉਣੀਆਂ ਨੇਗੀਆਂ।
ਡਿਪਰੈਸ਼ਨ ਦੀ ਤੁਸੀਂ ਜਿਹੜੀ ਦਵਾਈ ਲੈਂਦੇ ਹੋ, ਉਹਨੂੰ ਬਿਲਕੁਲ ਬੰਦ ਕਰ ਦਿਓ, ਕਿਉਂਕਿ ਤੁਸੀਂ ਬਸ ਜਦੋਂ ਇਹ ਚੀਜ਼ ਜਲਾਉਣੀ ਹੈ ਨਾ, ਇਹਨੂੰ ਲਗਾਤਾਰ ਤੁਸੀਂ ਜੇ ਜਿੰਨਾ ਦਿਨ ਟੀਮ ਦਿਨ ਤੁਹਾਡੀ ਇਹ ਡਿਪਰੈਸ਼ਨ ਖਤਮ ਨਹੀਂ ਹੁੰਦੀ, ਉਹਨੂੰ ਕਰੀ ਚੱਲਣਾ। ਜਿੰਨਾ ਵੀ ਤੁਹਾਡੇ ਮਨ ਦੇ ਵਿੱਚ ਗੁੱਸਾ ਹੈ, ਜਿੰਨੀ ਵੀ ਤੁਹਾਡੇ ਮਨ ਦੇ ਵਿੱਚ ਟੈਨਸ਼ਨ ਹੈ, ਜਿੰਨੀ ਵੀ ਤੁਹਾਡੇ ਮਨ ਦੇ ਵਿੱਚ ਭੜਾਸ ਹੈਗੀ, ਕੁਝ ਵੀ ਆ, ਤੁਸੀਂ ਉਹਨੂੰ ਅੱਗ ਦੇ ਵਿੱਚ ਜਲਾ ਦਿਓ। ਦੂਸਰਾ, ਤੁਸੀਂ ਨਾ ਪੋਜ਼ਿਟਿਵ ਸੋਚੋ ਹਮੇਸ਼ਾ, ਬਸ ਇਹ ਸੋਚੋ ਵੀ ਵਾਹਿਗੁਰੂ ਜੀ ਵੀ ਮੈਂ ਇੱਕ ਜ਼ਿੰਦਗੀ ਹੈ ਨਾ ਸਿਰਫ ਕੱਟਣ ਨਹੀਂ ਆਇਆ, ਮੈਂ ਇਹਨੂੰ ਇੰਜੋਏ ਕਰਨ ਆਇਆ, ਮੈਂ ਇਹਨੂੰ ਮਾਣਨ ਆਇਆ। ਇਨਸਾਨ ਜੂਨੀ ਤੁਸੀਂ ਮੈਨੂੰ ਬਹੁਤ ਹਨਾ ਜੂਨਾਂ ਤੋਂ ਬਾਅਦ ਦਿੱਤੀ ਹੈ। ਮੈਂ ਅੱਜ ਤੋਂ ਬਾਅਦ ਕਦੇ ਵੀ ਟੈਨਸ਼ਨ, ਕਦੇ ਵੀ ਡਿਪਰੈਸ਼ਨ, ਕਿਉਂਕਿ ਚਿਤਾ ਤੇ ਚਿੰਤਾ ਦੋਨੋਂ ਕਹਿੰਦੇ ਇੱਕ ਬਰਾਬਰ ਨੇ, ਤਾਂ ਤੁਸੀਂ ਛੱਡ ਦਿਓ। ਕਿਉਂਕਿ ਅੱਜ ਕੱਲ੍ਹ ਛੋਟੀ ਛੋਟੀ ਉਮਰ ਦੇ ਵਿੱਚ ਡਿਪਰੈਸ਼ਨ, ਟੈਨਸ਼ਨ, ਬਿਮਾਰੀਆਂ, ਬ੍ਰੇਨ ਟਿਊਮਰ, ਹਾਰਟ ਬਲੌਕੇਜ ਹੋਣੇ, ਹਾਰਟ ਅਟੈਕ ਆਉਣੇ, ਇਹ ਸਿਰਫ ਟੈਨਸ਼ਨ ਦੀ ਮਾਰ। ਟੈਨਸ਼ਨ ਨਾਲ ਕੁਝ ਨਹੀਂ ਹੁੰਦਾ। ਉੱਠੋ, ਬਦਲੋ, ਖੁਦ ਨੂੰ ਬਦਲੋ। ਜੇ ਆਪਣਾ ਆਲੇ ਦੁਆਲੇ ਤੋਂ ਤੁਸੀਂ ਤੰਗ ਹੋ ਤਾਂ ਆਪਣੇ ਆਲੇ ਦੁਆਲੇ ਨੂੰ ਬਦਲੋ। ਨਹੀਂ ਬਦਲ ਸਕਦੇ ਤਾਂ ਉਸ ਜਗ੍ਹਾ ਤੋਂ ਤੁਸੀਂ ਕਿਨਾਰਾ ਕਰ ਲਓ, ਕਿਉਂਕਿ ਕਿਸੇ ਨੇ ਨਾ ਤੁਹਾਡਾ ਹੁਣ ਸਾਥ ਦੇਣਾ, ਨਾ ਤੁਹਾਨੂੰ ਬੁਢਾਪੇ 'ਚ ਜਾ ਕੇ ਦੇਣਾ। ਦੇਖੋ, ਅਕਸਰ ਮੈਂ ਮੰਮੀ ਹੋਰਾਂ ਨੂੰ ਵੀ, ਸਾਡੇ ਮੇਰੇ ਸਾਸੂ ਮਾਂ ਹੋਰਾਂ ਨੂੰ ਵੀ ਕਹਿੰਦੀ ਹੁੰਦੀ ਹਾਂ ਵੀ ਦੇਖੋ ਵੀ ਹੁਣ ਤੁਸੀਂ ਬੈਠੇ ਕਰੀ ਜਾਂਦੇ ਹੋ, ਲੈ ਮੈਂ ਤਾਂ ਐਂ ਕਰਦੀ ਸੀ, ਉਹ ਤਾਂ ਮੈਂ ਖਾ ਪੀ ਕੇ ਵੀ ਨਹੀਂ ਦੇਖਿਆ, ਉਹ ਤਾਂ ਮੈਂ ਹੰਢਾ ਕੇ ਵੀ ਨਹੀਂ ਦੇਖਿਆ, ਵੀ ਬਾਅਦ ਦੇ ਵਿੱਚ ਪਛਤਾਉਣ ਦਾ ਫਾਇਦਾ ਕੀ ਆ? ਠੀਕ ਹੈ, ਮੈਂ ਆਪਣੇ ਮਾਂ-ਬਾਪ ਨੂੰ, ਬਜ਼ੁਰਗਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ, ਕਿਉਂਕਿ ਤੁਹਾਡੀ ਜਿਹੜੀ ਇਹ ਇੰਨੀ ਬੇਅਦਬੀ ਹੋ ਰਹੀ ਹੈ ਨਾ, ਇਹਦਾ ਮੇਨ ਕਾਰਨ ਤੁਸੀਂ ਖੁਦ ਹੋ, ਕਿਉਂਕਿ ਤੁਸੀਂ ਆਪਣੇ ਲਈ ਤਾਂ ਜਿਉਂ ਹੀ ਨਹੀਂ ਰਹੇ। ਫਿਰ ਵੀ ਹੁਣ ਵੀ ਤੁਹਾਨੂੰ ਧੱਕੇ ਮਾਰੇ, ਰੋਟੀ ਪਾਣੀ ਨਹੀਂ ਦੇ ਰਹੇ, ਸਭ ਕੁਝ ਹੋ ਰਿਹਾ, ਫਿਰ ਵੀ ਤੁਸੀਂ ਕਹੀ ਜਾਂਦੇ ਹੋ ਵੀ ਨਾ ਸਾਡਾ ਪੁੱਤ ਸਾਡੇ ਤੇ। ਤੁਸੀਂ ਆਪਣੇ ਲਈ ਵੀ ਜਿਉਵੋ। ਧੀਆਂ ਪੁੱਤ ਵਿਆਹੇ ਗਏ, ਸਭ ਕੁਝ ਹੋ ਗਿਆ, ਉਹਨਾਂ ਨੂੰ ਛੱਡੋ ਤੁਸੀਂ ਵੀ ਭਾਈ ਆਪਣਾ ਕਰੋ, ਆਪਣੀ ਜ਼ਿੰਦਗੀ ਨੂੰ ਜਿਉ, ਉਹਨਾਂ ਦੀ ਜ਼ਿੰਦਗੀ ਵਿੱਚ ਇੰਟਰਫੇਅਰ ਨਾ ਕਰੋ। ਤੁਸੀਂ ਆਪਣੀ ਜ਼ਿੰਦਗੀ ਨੂੰ ਖੁਸ਼ੀ ਨਾਲ ਜਿਉ, ਤਾਂ ਦੇਖਿਓ ਤੁਹਾਡੀ ਟੈਨਸ਼ਨ, ਡਿਪਰੈਸ਼ਨ ਬਿਲਕੁਲ ਇਹ ਖਤਮ ਹੋ ਜਾਣੀ ਹੈ। ਇੱਕ ਨਾ ਮੈਂ ਕੋਸ਼ਿਸ਼ ਕਰੂੰਗੀ, ਜੇ ਕੱਲ ਨੂੰ ਮੈਥੋਂ ਲਾਈਵ ਹੋਇਆ ਗਿਆ ਨਾ, ਤਾਂ ਮੈਂ ਤੁਹਾਨੂੰ ਲਾਈਵ ਦੇ ਵਿੱਚ ਨਾ ਕੁਝ ਕਸਰਤਾਂ ਦੱਸੂੰਗੀ ਤੇ ਕੁਝ ਡਾਈਟ ਦੱਸੂੰਗੀ, ਜਿਹੜੀ ਕਿ ਤੁਹਾਨੂੰ ਡਿਪਰੈਸ਼ਨ, ਟੈਨਸ਼ਨ ਦੇ ਵਿੱਚੋਂ ਬਿਲਕੁਲ ਕੱਢ ਦੂਗੀ। ਤੁਹਾਨੂੰ ਕੋਈ ਦਵਾਈ ਲੈਣ ਦੀ ਲੋੜ ਨਹੀਂ। ਇੱਕ ਨਾ ਸਭ ਤੋਂ ਪਹਿਲਾਂ ਤੁਸੀਂ ਆਪਣੇ ਮਾਈਂਡ ਦੇ ਵਿੱਚ ਗੱਲ ਬਿਠਾਓ ਕਿ ਇਹ ਕੋਈ ਬਿਮਾਰੀ ਨਹੀਂ। ਦੇਖੋ, ਟੈਨਸ਼ਨ, ਡਿਪਰੈਸ਼ਨ ਕੋਈ ਬਿਮਾਰੀ ਨਹੀਂ ਹੈਗੀ। ਤੁਸੀਂ ਵੈਸੇ ਹੀ ਦਵਾਈਆਂ ਲੱਖਾਂ ਕਰੋੜਾਂ ਦੇ ਖਾਈ ਜਾਂਦੇ ਹੋ, ਸਿਰਫ ਆਪਣੇ ਦਿਮਾਗ ਤੇ ਜਿਹੜਾ ਆਪਣੇ ਬੋਝ ਪਾਇਆ, ਜਿਹੜਾ ਕਿ ਆਪਾਂ ਨੇ ਖੁਦ ਇਕੱਠਾ ਕਰਿਆ ਨਾ, ਉਸੇ ਕਰਕੇ ਹੈ। ਦੇਖੋ, ਮੈਨੂੰ ਨਹੀਂ ਟਾਈਮ ਲੱਗ ਰਿਹਾ ਹਨਾ, ਮੈਂ ਬਹੁਤ ਬਿਜ਼ੀ ਹੋਣ ਕਰਕੇ, ਤਾਂ ਮੇਰਾ ਮਨ ਕਰਦਾ ਹੈ ਕਿ ਮੈਂ ਤੁਹਾਨੂੰ ਸਾਰੇ ਭੈਣ ਭਰਾ ਜਿਹੜੇ ਡਿਪਰੈਸ਼ਨ, ਟੈਨਸ਼ਨ ਦੇ ਵਿੱਚ ਗਏ ਹੋਏ ਆ ਨਾ, ਵੀ ਹੁੰਦਾ ਵੀ ਇੱਕ ਦਿਨ ਨਾ ਕਿਤੇ ਇਕੱਠੇ ਹੋ ਕੇ ਨਾ ਉਹਨਾਂ ਦੇ ਨਾਲ ਬਹਿ ਕੇ ਉਹਨਾਂ ਨੂੰ ਨਾ ਉਦਾਂ ਦਾ ਉਹ ਕਰੀਏ ਵੀ ਹਾਂ ਵੀ ਵਾਕਈ ਮਨ ਹੋਇਆ। ਵੀ ਕੋਸ਼ਿਸ਼ ਮੇਰੀ ਇਹੀ ਹੈ ਕਿ ਕਿਤੇ ਸਮਾਂ ਮਿਲਿਆ ਨਾ ਤਾਂ ਮੈਂ ਇਹ ਕੰਮ ਜ਼ਰੂਰ ਕਰਨਾ, ਕਿਉਂਕਿ ਦੋ ਮੇਰੇ ਸੁਪਨੇ ਨੇ। ਇੱਕ ਤਾਂ ਜ਼ਿੰਦਗੀ ਦਾ ਕੋਈ ਪਤਾ ਨਹੀਂ ਕਿੱਥੇ ਮੁੱਕ ਜਾਣੇ, ਤਾਂ ਐ ਨਹੀਂ ਪਤਾ ਵੀ ਸੁਪਨੇ ਸੁਪਨੇ ਹੀ ਰਹਿ ਜਾਣ, ਪਰ ਤੁਹਾਡਾ ਭੈਣ ਭਰਾਵਾਂ ਦਾ ਸਾਥ ਰਿਹਾ ਤਾਂ ਇਸ ਚੀਜ਼ ਨੂੰ ਆਪਾਂ ਜ਼ਰੂਰ ਕਰਾਂਗੇ। ਆਪਣੇ ਬੱਚਿਆਂ ਨੂੰ ਜਿਹੜੀ ਮਾੜੀ ਸੰਗਤ ਦੇ ਵਿੱਚ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਸਾਲ ਦੀਆਂ ਬੱਚੀਆਂ ਭਟਕੀ ਜਾ ਰਹੀਆਂ ਨੇ, ਬੱਚੇ ਭਟਕੇ ਜਾ ਰਹੇ ਨੇ, ਤਾਂ ਆਪਾਂ ਕੋਸ਼ਿਸ਼ ਕਰਾਂਗੇ ਥੋੜਾ ਕੁ ਚਿਰ ਹੋਰ ਭੈਣ ਭਰਾਵਾਂ ਨੂੰ ਵੀ ਨਾਲ ਲੈ ਕੇ ਕਿ ਆਪਾਂ ਇਸ ਚੀਜ਼ ਨੂੰ ਅੱਗੇ ਵਧਾ ਸਕੀਏ। ਤਾਂ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਤੇ ਮੈਨੂੰ ਇਹ ਚੀਜ਼ ਕਰਕੇ ਜ਼ਰੂਰ ਦੱਸਣਾ ਕਿ ਕਿਹੜੇ-ਕਿਹੜੇ ਭੈਣ ਭਰਾ ਨੇ ਆਪਣੀ ਆਪਣੀ ਭੜਾਸ ਕੱਢੀ ਤੇ ਕਿਹੜੇ-ਕਿਹੜੇ ਦੇ ਦਿਮਾਗ ਤੋਂ ਟੈਨਸ਼ਨ ਉਤਰੀ ਹੈ।
ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।